ਸਾਨੂੰ ਜ਼ਰੂਰਤ ਹੈ ਸੰਤਾਂ ਦੀ ਸੰਗਤ ਦੀ, ਜ਼ਰੂਰਤ ਹੈ ਉਹ ਅੱਛੇ ਖਿਆਲਾਂ ਦੀ ਜੋ ਸਾਡੀ ਸੋਚ ਨੂੰ, ਸਾਡੇ ਮਨ ਨੂੰ ਸਹੀ ਦਿਸ਼ਾ ਦਿਖਾਣ, ਸਹੀ ਪਾਸੇ ਲਾਣ। ਇਸ ਲਈ ਇੱਥੇ ਦੱਸਿਆ ਹੈ ਕਿ ਮਨ ਕੇ ਜੀਤੇ ਜੀਤ ਹੈ, ਕਿ ਅਗਰ ਤੂੰ ਆਪਣੇ ਮਨ ਨੂੰ ਜਿੱਤ ਲਿਆ, ਔਰ ਮਨ ਨੂੰ ਜਿੱਤਣ ਦਾ ਮਤਲਬ ਅਗਰ ਮਨ ਨੂੰ ਸਹੀ ਦਿਸ਼ਾ ਦੇ ਦਿੱਤੀ, ਸਹੀ ਡਾਇਰੈਕਸ਼ਨ ਦੇ ਦਿੱਤੀ, ਤਾਂ ਫਿਰ ਤੇਰੀ ਜਿੱਤ ਹੈ, ਫਿਰ ਤੈਨੂੰ ਕਾਮਯਾਬੀ ਮਿਲੇਗੀ, ਫਿਰ ਤੈਨੂੰ ਸਫਲਤਾ ਮਿਲੇਗੀ। ਪਰ ਜੇ ਤੇਰੇ ਮਨ ਨੂੰ ਗਲਤ ਦਿਸ਼ਾ ਮਿਲ ਗਈ, ਗਲਤ ਵਿਚਾਰ ਮਿਲ ਗਏ, ਗਲਤ ਡਾਇਰੈਕਸ਼ਨ ਮਿਲ ਗਈ, ਤਾਂ ਫਿਰ ਤੇਰੀ ਹਾਰ ਹੈ। ਫਿਰ ਤੂੰ ਹਾਰੇਗਾ, ਦਰ ਦਰ ਧੱਕੇ ਖਾਏਗਾ, ਤਕਲੀਫਾਂ ਦੁੱਖਾਂ ਨਾਲ ਤੇਰੀ ਝੋਲੀ ਭਰ ਜਾਏਗੀ। ਇਸ ਲਈ ਐ ਪਿਆਰਿਆ, ਮਨ ਨੂੰ ਜਿੱਤ। ਔਰ ਇਹੀ ਤਾਂ ਗੱਲ ਗੁਰੂ ਰਹਿਬਰ ਵੀ ਕਹਿੰਦੇ ਆ ਗਏ ਹੈ ਕਿ ਮਨ ਜੀਤੇ ਜਗਜੀਤ, ਕਿ ਤੂੰ ਜਗਤ ਨੂੰ ਜਿੱਤਣ ਦੀ ਗੱਲ ਸੋਚਦਾ ਹੈ ਕਿ ਮੈਂ ਦੁਨੀਆ ਜਿੱਤ ਲਵਾਂ, ਮੈਂ ਸੰਸਾਰ ਨੂੰ ਜਿੱਤ ਲਵਾਂ। ਉਹ ਕਹਿੰਦੇ ਸੰਸਾਰ ਦੀ ਚਿੰਤਾ ਛੱਡ, ਪਹਿਲਾਂ ਆਪਣੇ ਮਨ ਨੂੰ ਜਿੱਤ ਲੈ, ਕਿਉਂਕਿ ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ ਫਿਰ ਦੁਨੀਆ ਆਪਣੇ ਆਪ ਹੀ ਉਹ ਜਿੱਤ ਲੈਂਦੇ ਹੈ। ਨਹੀਂ ਤਾਂ ਸੋਚ ਕੇ ਦੇਖੋ, ਉਹਨਾਂ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਬਾਰੇ ਸੋਚ ਕੇ ਦੇਖੋ, ਉਹਨਾਂ ਨੇ ਦੁਨੀਆ ਦੇ ਦਿਲ ਜਿੱਤੇ ਕਿ ਨਹੀਂ? ਬੋਲੋ, ਜਵਾਬ ਦਿਓ। ਉਹਨਾਂ ਨੇ ਦੁਨੀਆ ਦੇ ਦਿਲ ਜਿੱਤੇ ਕਿ ਨਹੀਂ? ਅੱਜ ਵੀ ਸਾਡੇ ਦਿਲਾਂ ਤੇ ਗੁਰੂਆਂ ਰਹਿਬਰਾਂ ਦਾ ਰਾਜ ਹੈ ਕਿ ਨਹੀਂ? ਅਸੀਂ ਕਹਿੰਦੇ ਆ ਕਿ ਨਹੀਂ ਕਿ ਸਾਨੂੰ ਆਪਣੇ ਗੁਰੂਆਂ, ਪੀਰਾਂ, ਫਕੀਰਾਂ ਨਾਲ ਬੜਾ ਪ੍ਰੇਮ ਹੈ? ਜੇ ਤੁਹਾਨੂੰ ਅਸੀਂ ਪੁੱਛੀਏ, ਕਿਉਂਕਿ ਜਿਨ੍ਹਾਂ ਨੂੰ ਸਹੀ ਦਿਸ਼ਾ ਮਿਲ ਚੁੱਕੀ ਹੈ, ਜਿਨ੍ਹਾਂ ਦੀ ਸੋਚ ਸਹੀ ਪਾਸੇ ਹੈ, ਅਗਰ ਉਹਨਾਂ ਨੂੰ ਪੁੱਛਿਆ ਜਾਵੇ, ਹਾਂ ਬਈ ਕਿਸ ਤਰ੍ਹਾਂ ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਪ੍ਰੇਮ ਕਰਦਾ ਹੈ? ਉਹਨਾਂ ਕਹਿਣਾ ਕਰਦਾ ਹੈ, ਕਿਉਂਕਿ ਰੱਬ ਦੇ ਪਿਆਰੇ। ਤੂੰ ਸ੍ਰੀ ਗੁਰੂ ਰਵਿਦਾਸ ਜੀ ਨਾਲ ਪ੍ਰੇਮ ਕਰਦਾ ਹੈ, ਮਹਾਤਮਾ ਬੁੱਧ ਨਾਲ ਪ੍ਰੇਮ ਕਰਦਾ ਹਾਂ। ਤਾਂ ਹੁਣ ਜਿਨ੍ਹਾਂ ਦੀ ਜੀਵਨ ਦੀ ਸਹੀ ਦਿਸ਼ਾ ਹੈ, ਉਹਨਾਂ ਕਹਿਣਾ ਹਾਂ ਇਹ ਸਾਰੇ ਮੈਨੂੰ ਜਾਨ ਤੋਂ ਪਿਆਰੇ ਹੈ। ਹੁਣ ਉਹਨਾਂ ਨੇ ਕਿੱਦਾਂ ਸਾਡੇ ਦਿਲਾਂ ਨੂੰ ਜਿੱਤਿਆ? ਹੁਣ ਜ਼ਰਾ ਸੋਚੋ। ਨਹੀਂ ਤਾਂ ਦੁਨੀਆ ਤੇ ਹਜ਼ਾਰਾਂ ਹੀ ਆਉਂਦੇ ਆ, ਹਜ਼ਾਰਾਂ ਹੀ ਚਲੇ ਜਾਂਦੇ ਐ, ਪਰ ਇਨਸਾਨ ਨੂੰ ਕਿਸੇ ਦਾ ਨਾਮ ਵੀ ਨਹੀਂ ਪਤਾ ਹੁੰਦਾ। ਹੁਣ ਜ਼ਰਾ ਸੋਚੋ, ਹਰ ਰੋਜ਼ ਕਿੰਨੇ ਲੋਕ ਮਰ ਰਹੇ ਐ, ਕਿੰਨੇ ਜਨਮ ਲੈ ਰਹੇ ਐ, ਤੁਹਾਨੂੰ ਨਾਮ ਦਾ ਪਤਾ ਹੈ ਕਿ ਨਹੀਂ? ਅਸੀਂ ਤਾਂ ਇੱਥੇ ਤੱਕ ਕਵਾਂਗੇ ਕਿ ਤੁਹਾਡੇ ਆਪਣੇ ਪਿੰਡ ਵਿੱਚ, ਆਪਣੇ ਮੁਹੱਲੇ 'ਚ ਰਹਿਣ ਵਾਲਿਆਂ ਦਾ ਤੁਹਾਨੂੰ ਨਾਮ ਨਹੀਂ ਪਤਾ ਹੋਏਗਾ ਕਿ ਮੇਰੇ ਮੁਹੱਲੇ 'ਚ ਕਿਹੜੇ-ਕਿਹੜੇ ਆਦਮੀ ਰਹਿੰਦੇ ਆ, ਪਿੰਡ 'ਚ ਕਿਹੜੇ-ਕਿਹੜੇ ਆਦਮੀ ਰਹਿੰਦੇ ਆ। ਉਹ ਤਾਂ ਮਿਲੋਗੇ, ਨਾਮ ਪੁੱਛੋਗੇ ਤਾਂ ਫੇਰ ਹੀ ਪਤਾ ਲੱਗੇਗਾ। ਪਰ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਨੂੰ, ਜੋ ਕਿ ਇਸ ਦੇਸ਼ ਤੋਂ ਬਾਹਰ ਵੀ ਸੀ, ਯਾਨੀ ਵਿਦੇਸ਼ ਵਿੱਚ ਵੀ ਸੀ, ਜਿਨ੍ਹਾਂ ਨੂੰ ਅਸੀਂ ਕਦੀ ਦੇਖਿਆ ਨਹੀਂ, ਮਿਲਿਆ ਨਹੀਂ, ਪਰ ਅੱਜ ਉਹਨਾਂ ਦਾ ਨਾਮ ਸਾਡੇ ਦਿਲ ਤੇ ਛਪ ਚੁੱਕਾ ਹੈ। ਉਹ ਸਾਡੇ ਦਿਲ 'ਚ ਬੈਠੇ ਹੋਏ ਹੈ। ਕਾਰਨ ਕੀ ਹੈ? ਕਿਉਂਕਿ ਉਸ ਮਾਰਗ ਤੇ ਚਲੇ ਜਿਸ ਤੇ ਚੱਲ ਕੇ ਉਹਨਾਂ ਨੇ ਆਪਣੇ ਮਨ ਨੂੰ ਜਿੱਤਿਆ, ਔਰ ਜਿਹੜਾ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਉਹ ਸਾਰੇ ਜਗਤ ਦੇ ਦਿਲਾਂ ਨੂੰ ਵੀ ਜਿੱਤ ਲੈਂਦਾ ਹੈ। ਇਸ ਲਈ ਅਗਰ ਤੁਸੀਂ ਦੁਨੀਆ ਨੂੰ ਜਿੱਤਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਅੰਦਰ ਆਪਣੇ ਨਫਸ ਨੂੰ, ਆਪਣੇ ਮਨ ਨੂੰ ਜਿੱਤਣ ਦੀ ਕੋਸ਼ਿਸ਼ ਕਰੋ। ਇਹ ਮਨ ਜੋ ਸਾਡਾ ਬੁਰਾਈਆਂ ਵਾਲੇ ਪਾਸੇ ਚੱਲ ਰਿਹਾ ਹੈ, ਬੁਰੇ ਪਾਸੇ ਜਾ ਰਿਹਾ ਹੈ, ਗਲਤ ਡਾਇਰੈਕਸ਼ਨ ਵਿੱਚ ਜਾ ਰਿਹਾ ਹੈ, ਪਹਿਲਾਂ ਇਹ ਮਨ ਨੂੰ ਮੋੜ ਕੇ ਅਸੀਂ ਸਹੀ ਦਿਸ਼ਾ ਦੇਣੀ ਹੈ, ਸਹੀ ਡਾਇਰੈਕਸ਼ਨ ਦੇਣੀ ਹੈ, ਕਿਉਂਕਿ ਮਨ ਸਾਡਾ ਸਹੀ ਦਿਸ਼ਾ ਵਿੱਚ ਆਏਗਾ ਤਾਂ ਫਿਰ ਹੀ ਅਸੀਂ ਖੁਸ਼ੀਆਂ, ਆਨੰਦ, ਸ਼ਾਂਤੀ ਨੂੰ ਜਿੱਤ ਲਵਾਂਗੇ, ਇਸ ਸੰਸਾਰ ਦੇ ਦਿਲਾਂ ਨੂੰ ਜਿੱਤ ਲਵਾਂਗੇ। ਇਸ ਲਈ ਇੱਥੇ ਦੱਸਿਆ ਕਿ ਮਨ ਕੇ ਜੀਤੇ ਜੀਤ ਹੈ, ਮਨ ਕੇ ਹਾਰੇ ਹਾਰ। ਹੁਣ ਇਹਨੂੰ ਦੂਜੀ ਤਰ੍ਹਾਂ ਵੀ ਸਮਝ ਲਈਏ ਕਿ ਬੰਦਾ ਮੈਦਾਨ ਵਿੱਚ ਹਾਰ ਜਾਵੇ ਤਾਂ ਦੁਬਾਰਾ ਜਿੱਤ ਸਕਦਾ ਹੈ, ਪਰ ਜੇ ਬੰਦਾ ਮਨ ਦੇ ਹੱਥੋਂ ਹਾਰ ਜਾਵੇ, ਹਿੰਮਤ ਹਾਰ ਜਾਵੇ, ਹੌਸਲਾ ਹਾਰ ਜਾਵੇ, ਤਾਂ ਫਿਰ ਉਹਦਾ ਜਿੱਤਣਾ ਨਾਮੁਮਕਿਨ ਹੋ ਜਾਂਦਾ ਹੈ। ਇਸ ਲਈ ਕਹਿੰਦੇ ਆ, ਅਸਲੀ ਹਾਰ ਇਹ ਨਹੀਂ ਹੈ ਕਿ ਤੂੰ ਮੈਦਾਨ 'ਚ ਕਿੰਨੀ ਵਾਰੀ ਹਾਰਿਆ, ਅਸਲੀ ਹਾਰ ਤਾਂ ਇਹ ਹੈ ਕਿ ਤੂੰ ਆਪਣੇ ਹਿੰਮਤ ਨੂੰ, ਆਪਣੇ ਹੌਸਲੇ ਨੂੰ ਕਿੰਨੀ ਵਾਰ ਹਾਰਿਆ। ਅਗਰ ਤੂੰ ਹਿੰਮਤ ਛੱਡ ਦਿੰਦਾ ਹੈ, ਹੌਸਲੇ ਨੂੰ ਛੱਡ ਦਿੰਦਾ ਹੈ, ਤਾਂ ਇਹਦੇ 'ਚ ਤੇਰੀ ਹਾਰ ਹੈ। ਨਹੀਂ ਤਾਂ ਮੈਦਾਨ ਵਿੱਚ ਜੇ ਅੱਜ ਹਾਰ ਗਿਆ ਤਾਂ ਤੇਰੇ ਕੋ ਮਾਰਗ ਹੈ, ਮਿਹਨਤ ਕਰੇਗਾ, ਦੁਬਾਰਾ ਫਿਰ ਤੂੰ ਜਿੱਤ ਸਕਦਾ ਹੈ। ਇਸ ਲਈ ਮਨ ਕੇ ਜੀਤੇ ਜੀਤ ਹੈ, ਆਪਣੇ ਮਨ ਨੂੰ ਜਿੱਤਣ ਦੀ ਕੋਸ਼ਿਸ਼ ਕਰੀਏ। ਔਰ ਮਨ ਕੇ ਹਾਰੇ ਹਾਰ। ਔਰ ਜੇ ਮਨ ਦੇ ਹੱਥੋਂ ਹਾਰ ਗਏ, ਮਨ ਸਾਡਾ ਲੈ ਗਿਆ ਸਾਨੂੰ ਵਿਸ਼ਿਆਂ ਵੱਲ, ਵਿਕਾਰਾਂ ਵੱਲ, ਬੁਰਾਈਆਂ ਵੱਲ, ਨਸ਼ਿਆਂ ਵੱਲ, ਤਾਂ ਫਿਰ ਇਹ ਤੇਰੇ ਜੀਵਨ ਦੀ ਹਾਰ ਹੈ, ਕਿਉਂਕਿ ਤੂੰ ਗਲਤ ਦਿਸ਼ਾ ਨੂੰ ਪਕੜ ਲਿਆ। ਔਰ ਜਿਸ ਤਰ੍ਹਾਂ ਅਸੀਂ ਪਹਿਲਾਂ ਹੀ ਦੱਸਿਆ ਕਿ ਗਲਤ ਦਿਸ਼ਾ ਪਕੜਨ ਦੇ ਨਾਲ ਹੀ ਸਾਡਾ ਜ਼ਿੰਦਗੀ ਰੂਪੀ ਪਲੇਨ ਜਾ ਕਿੱਧਰ ਰਿਹਾ ਹੈ, ਮੰਜ਼ਿਲ ਇਹਦੀ ਕੋਈ ਹੈ ਤਾਂ ਲੈਂਡ ਇਹ ਕਿਤੇ ਹੋਰ ਕਰੇਗਾ। ਮੰਜ਼ਿਲ ਸਾਡੀ ਹੈ ਆਨੰਦ, ਪ੍ਰਮਾਤਮਾ ਪ੍ਰਭੂ, ਪਰ ਉੱਤਰ ਜਾਂਦੇ ਅਸੀਂ ਦੁੱਖਾਂ ਦੇ ਘਰ 'ਚ, ਪਰੇਸ਼ਾਨੀਆਂ ਦੇ ਘਰ 'ਚ, ਤਕਲੀਫਾਂ ਦੇ ਘਰ 'ਚ। ਇਸੇ ਲਈ ਬੰਦਾ ਕਹਿੰਦਾ ਕਿ ਜੀਵਨ 'ਚ ਦੁੱਖ ਹੀ ਬੜੇ ਆ, ਪਰੇਸ਼ਾਨੀਆਂ ਹੀ ਬੜੀਆਂ ਹੈ। ਉਹ ਜੀਵਨ 'ਚ ਦੁੱਖ ਨਹੀਂ ਹੈ, ਪਰੇਸ਼ਾਨੀਆਂ ਨਹੀਂ ਹੈ, ਪਰ ਤੇਰੀ ਡਾਇਰੈਕਸ਼ਨ ਹੀ, ਤੇਰੀ ਦਿਸ਼ਾ ਹੀ ਕਿਤੇ ਗਲਤ ਹੋ ਗਈ ਹੈ, ਇਸ ਕਰਕੇ ਤੂੰ ਦੁਖੀ ਹੈ। ਜਰਾ ਸੋਚੋ, ਇਹ ਤਾਂ ਉਹੀ ਗੱਲ ਹੋ ਜਾਏਗੀ ਕਿ ਜਿਸ ਤਰ੍ਹਾਂ ਬੰਦਾ ਚੱਲੇ ਦਿੱਲੀ ਨੂੰ ਔਰ ਦਿੱਲੀ ਨੂੰ ਹਾਈਵੇ ਬਣਿਆ ਹੋਇਆ ਹੈ, ਹਾਈਵੇ ਬਣਿਆ ਹੋਇਆ ਦਿੱਲੀ ਨੂੰ, ਪਰ ਹੁਣ ਇਨਸਾਨ ਦੀ ਗੱਡੀ ਡਾਇਰੈਕਸ਼ਨ ਭੁੱਲ ਕੇ ਕੱਚੇ ਰਸਤੇ ਚਲੀ ਜਾਵੇ ਤਾਂ ਬੰਦਾ ਕਹੇ, ਲੈ ਵੀ ਦਿੱਲੀ ਜਾਣ ਦਾ ਰਸਤਾ ਹੀ ਬੜਾ ਔਖਾ ਹੈ, ਇਹ ਦਿੱਲੀ ਜਾਣ ਦਾ ਰਸਤਾ ਹੀ ਬੜਾ ਕੱਚਾ ਹੈ। ਤਾਂ ਹੁਣ ਉਹਨੂੰ ਥੋੜ੍ਹਾ ਉੱਥੇ ਸਮਝਣ ਦੀ ਜ਼ਰੂਰਤ ਹੈ ਕਿ ਰਸਤਾ ਤਾਂ ਹਾਈਵੇ ਹੈ, ਪਰ ਮੈਂ ਕਿਤੇ ਨਾ ਕਿਤੇ ਗਲਤ ਰਸਤੇ ਪੈ ਚੁੱਕਾ ਹਾਂ, ਜਿਹਦੇ ਕਰਕੇ ਮੈਨੂੰ ਇਹ ਖੱਡਿਆਂ ਚੋਂ ਗੁਜ਼ਰਨਾ ਪੈ ਰਿਹਾ ਹੈ, ਜਿਹਦੇ ਕਰਕੇ ਮੈਨੂੰ ਟੋਇਆਂ ਟਿੱਬਿਆਂ ਚੋਂ ਗੁਜ਼ਰਨਾ ਪੈ ਰਿਹਾ ਹੈ, ਜਿਹਦੇ ਕਰਕੇ ਮੈਨੂੰ ਪਰੇਸ਼ਾਨੀਆਂ ਆ ਰਹੀਆਂ ਹੈ। ਅਗਰ ਸਹੀ ਦਿਸ਼ਾ ਨੂੰ ਪਕੜ ਲਵਾਂਗਾ ਤਾਂ ਫਿਰ ਮੈਂ ਬੜੀ ਆਸਾਨੀ ਦੇ ਨਾਲ ਆਪਣੀ ਮੰਜ਼ਿਲ ਤੇ ਬਿਨਾਂ ਕਿਸੇ ਤਕਲੀਫ ਤੋਂ, ਵਿਘਨ ਤੋਂ ਪਹੁੰਚ ਸਕਦਾ ਹਾਂ। ਇਸ ਲਈ ਥੋੜ੍ਹਾ ਜਿਹਾ ਧਿਆਨ ਦੇਣਾ ਹੈ ਆਪਣੀ ਤਰਫ ਕਿ ਅਗਰ ਸਾਨੂੰ ਵੀ ਲੱਗਦਾ ਹੈ ਕਿ ਸਾਡੇ ਜੀਵਨ ਦੇ ਵਿੱਚ ਪਰੇਸ਼ਾਨੀਆਂ ਹੈ, ਤਕਲੀਫਾਂ ਹੈ, ਦੁੱਖ ਹੈ, ਤਾਂ ਫਿਰ ਥੋੜ੍ਹਾ ਜਿਹਾ ਚੈੱਕ ਕਰੋ ਆਪਣੇ ਆਪ ਨੂੰ ਕਿ ਕਿਤੇ ਮੇਰੀ ਡਾਇਰੈਕਸ਼ਨ ਗਲਤ ਤਾਂ ਨਹੀਂ ਹੋ ਗਈ। ਹੁਣ ਡਾਇਰੈਕਸ਼ਨ ਗਲਤ ਨੂੰ ਇਦਾਂ ਵੀ ਚੈੱਕ ਕਰ ਸਕਦੇ ਹੋ, ਕਿਤੇ ਮੈਂ ਨਸ਼ੇ ਪਿੱਛੇ ਤਾਂ ਨਹੀਂ ਤੁਰਿਆ, ਕਿਤੇ ਮੈਂ ਕ੍ਰੋਧ ਪਿੱਛੇ ਤਾਂ ਨਹੀਂ ਤੁਰਿਆ, ਕਿਤੇ ਮੈਂ ਬੁਰਾਈਆਂ ਪਿੱਛੇ ਤਾਂ ਨਹੀਂ ਤੁਰਿਆ। ਬੁਰਾਈਆਂ ਪਿੱਛੇ ਤੁਰਨ ਦਾ ਮਤਲਬ ਹੈ ਕਿ ਮੈਨੂੰ ਬੁਰਾ ਕਰਨ ਦੀ ਆਦਤ ਹੈ, ਮੈਨੂੰ ਨਫ਼ਰਤ ਕਰਨ ਦੀ ਆਦਤ ਹੈ, ਮੈਨੂੰ ਨਿੰਦਿਆ ਕਰਨ ਦੀ ਆਦਤ ਹੈ, ਜਾਂ ਮੈਨੂੰ ਕਿਹੜੀ ਬੁਰੀ ਆਦਤ ਹੈ। ਜਦੋਂ ਬੁਰੀਆਂ ਆਦਤਾਂ ਆਪਣੇ ਅੰਦਰ ਨਜ਼ਰ ਆਉਣ ਤਾਂ ਫਿਰ ਸਮਝ ਲਓ ਕਿ ਮੇਰੀ ਡਾਇਰੈਕਸ਼ਨ ਗਲਤ ਹੈ। ਹੁਣ ਮੈਂ ਇਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰਾਂ। ਹੌਲੀ ਹੌਲੀ ਮੈਂ ਆਪਣੇ ਅੰਦਰ ਦੀਆਂ ਬੁਰੀਆਂ ਆਦਤਾਂ ਨੂੰ ਛੱਡ ਕੇ ਆਪਣੇ ਜੀਵਨ 'ਚ ਦੇਖਾਂ ਕਿ ਮੈਂ ਸਿਮਰਨ ਕਰਦਾ ਹਾਂ, ਸੇਵਾ ਕਰਦਾ ਹਾਂ, ਸਤਸੰਗ 'ਚ ਜਾਂਦਾ ਹਾਂ, ਕੋਈ ਨੇਕੀ ਕਰਦਾ ਹਾਂ, ਕਿਸੇ ਦਾ ਭਲਾ ਕਰਦਾ ਹਾਂ, ਮੇਰੀ ਵਜ੍ਹਾ ਨਾਲ ਕਿਸੇ ਦੇ ਜੀਵਨ 'ਚ ਖੁਸ਼ੀ ਆਉਂਦੀ ਹੈ ਜਾਂ ਮੇਰੀ ਵਜ੍ਹਾ ਨਾਲ ਕਿਸੇ ਨੂੰ ਤਕਲੀਫ ਮਿਲਦੀ ਹੈ।
ਯਾਨੀ ਇਸ ਤਰ੍ਹਾਂ ਦੇ ਛੋਟੀ ਛੋਟੀਆਂ ਚੀਜ਼ਾਂ ਨੂੰ ਅਗਰ ਅਸੀਂ ਗੌਰ ਕਰਾਂਗੇ ਤਾਂ ਇਹ ਯਾਦ ਰੱਖੋ ਕਿ ਅਗਰ ਇਹਨਾਂ ਚੀਜ਼ਾਂ ਤੇ ਵਿਚਾਰ ਕਰਾਂਗੇ ਤਾਂ ਫਿਰ ਸਮਝ ਲਓ ਕਿ ਸਾਡੀ ਡਾਇਰੈਕਸ਼ਨ ਹੁਣ ਸਹੀ ਹੋ ਰਹੀ ਹੈ ਔਰ ਸਹੀ ਦਿਸ਼ਾ ਵਿੱਚ ਜਾਂਦੇ ਜਾਂਦੇ ਹੀ ਇਨਸਾਨ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਇਸ ਲਈ ਸਮਝਣਾ, ਜਿੱਦਾਂ ਇੱਥੇ ਇੱਕ ਫਕੀਰਾਂ ਦੀ ਛੋਟੀ ਜਿਹੀ ਕਹਾਣੀ ਸਾਨੂੰ ਯਾਦ ਆ ਗਈ ਕਿ ਇੱਕ ਫਕੀਰ ਤੁਰੇ ਜਾ ਰਹੇ ਹੈ। ਇਹ ਕਹਾਣੀ ਸਾਨੂੰ ਗਿਆਨ ਦੇਣ ਵਾਸਤੇ, ਸਿੱਖਿਆ ਦੇਣ ਵਾਸਤੇ ਬਣਾਈ ਗਈ ਹੈ ਕਿ ਫਕੀਰ ਤੁਰੇ ਜਾ ਰਹੇ ਹੈ, ਤੁਰੇ ਜਾ ਰਹੇ ਹੈ ਫਕੀਰ। ਇੱਕ ਜਗ੍ਹਾ ਇੱਕ ਆਦਮੀ ਖੜਾ ਹੈ ਜੋ ਫਕੀਰਾਂ ਨਾਲ ਬੜੀ ਨਫ਼ਰਤ ਕਰਦਾ ਹੈ, ਜੋ ਫਕੀਰਾਂ ਨੂੰ ਬੜਾ ਬੁਰਾ ਬੋਲਦਾ ਹੈ। ਜਦੋਂ ਉਹਨੇ ਫਕੀਰਾਂ ਨੂੰ ਆਂਦਿਆਂ ਦੇਖਿਆ, ਫਕੀਰ ਉਹਦੇ ਕੋਲ ਦੀ ਗੁਜ਼ਰੇ, ਤਾਂ ਉਹ ਆਦਮੀ ਨੇ ਕੀ ਕੀਤਾ? ਫਕੀਰਾਂ ਦੇ ਮਗਰ ਮਗਰ ਤੁਰ ਪਿਆ। ਫਕੀਰ ਅੱਗੇ ਤੁਰੇ ਜਾ ਰਹੇ ਹੈ, ਇਹ ਆਦਮੀ ਮਗਰ ਮਗਰ ਉਹਨਾਂ ਨੂੰ ਗਾਲੀਆਂ ਦੇ ਰਿਹਾ ਹੈ, ਉਹਨਾਂ ਨੂੰ ਅਪਸ਼ਬਦ ਬੋਲ ਰਿਹਾ ਹੈ, ਉਹਨਾਂ ਨੂੰ ਬੁਰਾ ਬੋਲਦਾ ਮਗਰ ਮਗਰ ਤੁਰ ਪਿਆ। ਪਰ ਫਕੀਰਾਂ ਨੇ ਪਿੱਛੇ ਦੇਖਿਆ ਹੀ ਨਹੀਂ। ਫਕੀਰਾਂ ਦੀ ਨਜ਼ਰ ਅੱਗੇ, ਫਕੀਰ ਅੱਗੇ ਚੱਲਦੇ ਜਾ ਰਹੇ ਹੈ, ਆਦਮੀ ਪਿੱਛੇ ਗਾਲਾਂ ਕੱਢਦਾ ਜਾ ਰਿਹਾ ਹੈ, ਬੁਰਾ ਬੋਲਦਾ ਜਾ ਰਿਹਾ ਹੈ ਔਰ ਮਨ 'ਚ ਸੋਚ ਰਿਹਾ, ਹੁਣ ਰੁਕਣਗੇ, ਹੁਣ ਮੇਰੀ ਗੱਲ ਦਾ ਜਵਾਬ ਦੇਣਗੇ। ਪਰ ਫਕੀਰਾਂ ਤੇ ਕੋਈ ਅਸਰ ਹੀ ਨਹੀਂ, ਫਕੀਰ ਤੁਰੇ ਜਾ ਰਹੇ ਹੈ। ਆਖਿਰ ਉਸ ਆਦਮੀ ਨੂੰ ਇੰਨਾ ਗੁੱਸਾ ਆਇਆ ਕਿ ਮੈਂ ਇੰਨਾ ਬੁਰਾ ਬੋਲ ਰਿਹਾ ਹਾਂ, ਫਕੀਰਾਂ ਤੇ ਕੋਈ ਅਸਰ ਹੀ ਨਹੀਂ। ਉਹਨੇ ਇੱਕ ਪੱਥਰ ਚੱਕਿਆ, ਜ਼ੋਰ ਨਾਲ ਫਕੀਰਾਂ ਦੀ ਪਿੱਠ 'ਚ ਮਾਰਿਆ ਕਿ ਹੁਣ ਤਾਂ ਰੁਕਣਗੇ, ਹੁਣ ਤਾਂ ਮੈਨੂੰ ਜਵਾਬ ਦੇਣਗੇ। ਪਹਿਲਾਂ ਤਾਂ ਗਾਲਾਂ ਹੀ ਕੱਢ ਰਿਹਾ ਸੀ, ਹੁਣ ਤਾਂ ਪੱਥਰ ਵੀ ਮਾਰ ਦਿੱਤਾ ਔਰ ਮਾਰਿਆ ਵੀ ਇੰਨੀ ਜ਼ੋਰ ਨਾਲ ਕਿ ਜ਼ਰੂਰ ਇਹਨਾਂ ਦੇ ਨੀਲ ਪੈ ਗਿਆ ਹੋਏਗਾ ਜਾਂ ਖੂਨ ਵੀ ਨਿਕਲਿਆ ਹੋਏਗਾ। ਇਸ ਲਈ ਉਹਨੇ ਪੱਥਰ ਜਦੋਂ ਮਾਰਿਆ, ਇੰਤਜ਼ਾਰ ਕਰ ਰਿਹਾ ਫਕੀਰ ਰੁਕਣਗੇ, ਦੇਖਣਗੇ, ਪਰ ਫਕੀਰ ਫਿਰ ਅੱਗੇ ਤੁਰੇ ਜਾ ਰਹੇ ਹੈ, ਤੁਰੇ ਜਾ ਰਹੇ ਹੈ। ਹੁਣ ਤਾਂ ਇਸ ਤੋਂ ਰਿਹਾ ਨਾ ਗਿਆ, ਇਹ ਦੌੜ ਕੇ ਗਿਆ, ਫਕੀਰਾਂ ਦੇ ਮੂਹਰੇ ਖੜ ਗਿਆ। ਇਹਨਾਂ ਦੇਖਿਆ ਪਿੱਛਿਓਂ ਤਾਂ ਕੋਈ ਰਿਸਪੌਂਸ ਮਿਲ ਨਹੀਂ ਰਿਹਾ, ਪਿੱਛਿਓਂ ਤਾਂ ਕੋਈ ਜਵਾਬ ਆ ਨਹੀਂ ਰਿਹਾ, ਨਾ ਗਾਲਾਂ ਦਾ ਜਵਾਬ, ਨਾ ਪੱਥਰ ਦਾ ਜਵਾਬ। ਇਸ ਲਈ ਦੌੜ ਕੇ ਗਿਆ, ਫਕੀਰਾਂ ਦੇ ਮੂਹਰੇ ਖੜ ਗਿਆ ਜਾ ਕੇ। ਫਕੀਰ ਰੁਕੇ, ਮੁਸਕਰਾ ਕੇ ਫਕੀਰ ਨੇ ਦੇਖਿਆ ਤਾਂ ਇਸਨੇ ਕਿਹਾ, ਕੀ ਗੱਲ, ਮੈਂ ਤੁਹਾਨੂੰ ਪਿੱਛੋਂ ਗਾਲੀਆਂ ਦੇ ਰਿਹਾ ਹਾਂ, ਬੁਰੇ ਸ਼ਬਦ ਬੋਲ ਰਿਹਾ, ਇੱਥੇ ਤੱਕ ਕਿ ਤੁਹਾਡੇ ਪੱਥਰ ਵੀ ਮਾਰਿਆ, ਤੁਸੀਂ ਪਿੱਛੇ ਦੇਖਿਆ ਕਿਉਂ ਨਹੀਂ? ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦੇ ਰਹੇ ਹੋ ਤੁਸੀਂ? ਇਸ ਕਰਕੇ ਮੈਨੂੰ ਮਜਬੂਰ ਹੋ ਕੇ ਤੁਹਾਡੇ ਅੱਗੇ ਆਣਾ ਪਿਆ। ਉਸ ਲਈ ਫਕੀਰ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ, ਬੇਟਾ, ਦਰਅਸਲ ਤੂੰ ਪਿੱਛੋਂ ਗਾਲੀਆਂ ਦੇ ਰਿਹਾ ਸੀ, ਪੱਥਰ ਮਾਰ ਰਿਹਾ ਸੀ, ਕੀ ਕਰ ਰਿਹਾ ਸੀ, ਮੇਰਾ ਧਿਆਨ ਉਹਦੇ ਵੱਲ ਨਹੀਂ ਸੀ, ਕਿਉਂਕਿ ਮੇਰਾ ਧਿਆਨ ਤਾਂ ਆਪਣੀ ਮੰਜ਼ਿਲ ਵੱਲ ਸੀ, ਕਿਉਂਕਿ ਅੱਗੇ ਮੇਰੇ ਪਿਆਰੇ ਮੇਰਾ ਇੰਤਜ਼ਾਰ ਕਰ ਰਹੇ ਹੈ। ਮੇਰਾ ਧਿਆਨ ਆਪਣੇ ਪਿਆਰਿਆਂ ਵੱਲ ਸੀ ਕਿ ਮੇਰੇ ਪਿਆਰੇ ਮੈਨੂੰ ਉਡੀਕ ਰਹੇ ਹੈ, ਮੇਰਾ ਇੰਤਜ਼ਾਰ ਕਰ ਰਹੇ ਹੈ, ਮੈਂ ਜਲਦੀ ਉਹਨਾਂ ਕੋਲ ਪਹੁੰਚਾਂ। ਮੈਂ ਆਪਣੇ ਪਿਆਰਿਆਂ ਦੀ ਯਾਦ ਵਿੱਚ ਇੰਨਾ ਮਸਤ ਸੀ ਕਿ ਮੇਰਾ ਤੇਰੇ ਵੱਲ ਧਿਆਨ ਹੀ ਨਹੀਂ ਸੀ ਕਿ ਤੂੰ ਪਿੱਛੋਂ ਗਾਲੀਆਂ ਦੇ ਰਿਹਾ ਹੈ ਜਾਂ ਤੂੰ ਪੱਥਰ ਮਾਰ ਰਿਹਾ ਹੈ। ਕਹਿੰਦੇ ਦੋ ਹੀ ਚੀਜ਼ਾਂ ਹੋ ਸਕਦੀਆਂ, ਫਕੀਰ ਕਹਿੰਦੇ, ਕਿ ਜਾਂ ਤਾਂ ਮੈਂ ਆਪਣੇ ਧਿਆਨ ਨੂੰ ਤੇਰੇ ਵੱਲ ਮੋੜ ਦੇਵਾਂ ਔਰ ਤੂੰ ਦੇ ਰਿਹਾ ਮੈਨੂੰ ਗਾਲੀਆਂ, ਤੂੰ ਦੇ ਰਿਹਾ ਮੈਨੂੰ ਤਕਲੀਫ, ਤਾਂ ਜਾਂ ਮੈਂ ਆਪਣੇ ਧਿਆਨ ਨੂੰ ਰੱਖਾਂ ਆਪਣੇ ਪਿਆਰਿਆਂ ਵੱਲ, ਆਪਣੀ ਮੰਜ਼ਿਲ ਦੀ ਤਰਫ, ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਆ, ਮੈਨੂੰ ਹਰ ਖੁਸ਼ੀ ਦੇਣਾ ਚਾਹੁੰਦੇ ਆ। ਇਸ ਲਈ ਮੈਂ ਇੰਨਾ ਮੂਰਖ ਨਹੀਂ ਹਾਂ ਕਿ ਆਪਣੇ ਧਿਆਨ ਨੂੰ ਉਹਨਾਂ ਵੱਲ ਦੇਵਾਂ ਜੋ ਮੈਨੂੰ ਤਕਲੀਫ ਦੇਣਾ ਚਾਹੁੰਦੇ ਔਰ ਆਪ ਦੁਖੀ ਹੋਵਾਂ। ਕਿਉਂ ਨਾ ਫਿਰ ਆਪਣਾ ਧਿਆਨ ਮੈਂ ਆਪਣੇ ਪਿਆਰਿਆਂ ਵੱਲ ਰੱਖਾਂ, ਕਿਉਂਕਿ ਜਿੰਨਾ ਮੈਂ ਆਪਣੇ ਪਿਆਰਿਆਂ ਬਾਰੇ ਸੋਚਦਾ ਹਾਂ, ਉਨਾ ਮੈਨੂੰ ਖੁਸ਼ੀ ਮਿਲਦੀ ਹੈ। ਹੁਣ ਪਤਾ ਨਹੀਂ ਇਹ ਗੱਲ ਤੁਸੀਂ ਸਮਝੇ ਹੋ ਜਾਂ ਨਹੀਂ, ਇਸ ਲਈ ਥੋੜਾ ਸਮਝਾ ਦਈਏ ਕਿ ਤੁਸੀਂ ਬੈਠੇ ਬੈਠੇ ਸੋਚ ਕੇ ਦੇਖੋ, ਹੁਣੇ ਹੀ ਤੁਸੀਂ ਸੋਚੋ ਉਹਦੇ ਬਾਰੇ ਜਿਹੜਾ ਤੁਹਾਨੂੰ ਨਫ਼ਰਤ ਕਰਦਾ ਹੈ, ਜਿਹੜਾ ਤੁਹਾਡਾ ਦੁਸ਼ਮਣ ਹੈ, ਉਹਦੇ ਬਾਰੇ ਸੋਚਦਿਆਂ ਤੁਹਾਡਾ ਮਨ ਦੁਖੀ ਹੋ ਜਾਏਗਾ। ਔਰ ਹੁਣੇ ਤੁਸੀਂ ਉਹਨੂੰ ਛੱਡ ਕੇ ਉਹਦੇ ਬਾਰੇ ਸੋਚਣਾ ਸ਼ੁਰੂ ਕਰ ਦਿਓ ਜੋ ਤੁਹਾਨੂੰ ਪਿਆਰ ਕਰਦਾ ਹੈ, ਜੋ ਤੁਹਾਨੂੰ ਖੁਸ਼ੀ ਦਿੰਦਾ ਹੈ, ਤਾਂ ਤੁਹਾਡਾ ਮਨ ਖੁਸ਼ੀ ਨਾਲ ਭਰਨਾ ਸ਼ੁਰੂ ਹੋ ਜਾਏਗਾ। ਬੋਲੋ, ਹੈ ਕਿ ਨਹੀਂ? ਜਦੋਂ ਕਿਸੇ ਦੁਸ਼ਮਣ ਦੇ ਬਾਰੇ ਸੋਚਾਂਗੇ, ਉਹਦੇ ਬਾਰੇ ਸੋਚਾਂਗੇ ਜੋ ਸਾਨੂੰ ਦੁੱਖ ਦੇਣਾ ਚਾਹੁੰਦਾ ਹੈ, ਉਹਦੇ ਵੱਲ ਮਾਈਂਡ ਜਾਂਦਿਆਂ ਹੀ, ਸੋਚ ਜਾਂਦਿਆਂ ਹੀ ਸਾਡਾ ਮਨ ਦੁੱਖ ਨਾਲ ਭਰ ਜਾਏਗਾ, ਦੁਖੀ ਹੋ ਜਾਵਾਂਗੇ। ਤਾਂ ਜਦੋਂ ਆਪਣੇ ਪਿਆਰੇ ਵੱਲ ਦੇਖਾਂਗੇ, ਜਿਹੜਾ ਸਾਨੂੰ ਪਿਆਰ ਕਰਨ ਵਾਲਾ ਹੈ, ਜੋ ਸਾਨੂੰ ਖੁਸ਼ੀ ਦੇਣ ਵਾਲਾ ਹੈ, ਜਦੋਂ ਉਹਦੇ ਬਾਰੇ ਸੋਚਾਂਗੇ ਤਾਂ ਸਾਡਾ ਮਨ ਖੁਸ਼ੀ ਨਾਲ ਭਰ ਜਾਏਗਾ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਆਪਣੇ ਮਨ ਨੂੰ ਅਸੀਂ ਦੁੱਖ ਵਾਲੇ ਪਾਸੇ ਵੀ ਲਾ ਸਕਦੇ ਹਾਂ ਤਾਂ ਆਪਣੇ ਮਨ ਨੂੰ ਅਸੀਂ ਖੁਸ਼ੀ ਵਾਲੇ ਪਾਸੇ ਵੀ ਲਾ ਸਕਦੇ ਹਾਂ, ਕਿਉਂਕਿ ਇਹ ਮਨ ਇੱਕ ਵਾਰੀ ਇੱਕੋ ਪਾਸੇ ਲੱਗ ਸਕਦਾ ਹੈ। ਇਹ ਕਦੀ ਨਹੀਂ ਹੋ ਸਕਦਾ ਕਿ ਤੁਸੀਂ ਇੱਕੋ ਹੀ ਵਾਰ ਆਪਣੇ ਦੁਸ਼ਮਣ ਬਾਰੇ ਵੀ ਸੋਚੋ ਤਾਂ ਆਪਣੇ ਦੋਸਤ ਬਾਰੇ ਵੀ ਸੋਚੋ। ਨਹੀਂ ਤਾਂ ਸੋਚ ਕੇ ਦੇਖੋ, ਕਦੀ ਹੋ ਹੀ ਨਹੀਂ ਸਕਦਾ ਇੱਕੋ ਹੀ ਟਾਈਮ, ਇੱਕੋ ਹੀ ਵਾਰ ਤੁਸੀਂ ਦੋਨਾਂ ਬਾਰੇ ਸੋਚ ਪਾਓ। ਨਹੀਂ, ਨਹੀਂ ਤਾਂ ਤੁਸੀਂ ਆਪਣੇ ਹੱਥ ਕਰ ਲਓ, ਇਦਾਂ ਕਰਕੇ ਦੇਖੋ ਜ਼ਰਾ, ਕਿਉਂਕਿ ਨਾਲ ਨਾਲ ਪ੍ਰੈਕਟੀਕਲ ਕਰ ਲੈਣਾ ਚਾਹੀਦਾ। ਇਦਾਂ ਹੱਥ ਕਰੋ, ਹੁਣ ਸੱਜੇ ਹੱਥ ਵੱਲ ਦੇਖੋ, ਆਪਣੇ ਰਾਈਟ ਹੈਂਡ ਵੱਲ। ਹੁਣ ਖੱਬਾ ਨਜ਼ਰ ਆ ਰਿਹਾ ਹੈ? ਜ਼ਰਾ ਦੱਸੋ, ਖੱਬਾ ਨਜ਼ਰ ਆ ਰਿਹਾ ਹੈ? ਹੁਣ ਜੇ ਖੱਬੇ ਵੱਲ ਦੇਖੋਗੇ, ਸੱਜਾ ਨਜ਼ਰ ਨਹੀਂ ਆਣਾ। ਕਲੀਅਰਲੀ ਨਜ਼ਰ ਨਹੀਂ ਆਣਾ। ਕਲੀਅਰਲੀ ਯਾਨੀ ਸਾਫ਼ ਨਜ਼ਰ ਨਹੀਂ ਆਣਾ। ਜੇ ਸੱਜਾ ਦੇਖੋਗੇ ਤਾਂ ਖੱਬਾ ਸਾਫ਼ ਨਜ਼ਰ ਨਹੀਂ ਆਏਗਾ, ਜੇ ਖੱਬਾ ਦੇਖੋਗੇ ਸੱਜਾ ਸਾਫ਼ ਨਜ਼ਰ ਨਹੀਂ ਆਏਗਾ, ਕਿਉਂਕਿ ਕੁਦਰਤ ਨੇ ਸਾਨੂੰ ਬਣਾਇਆ ਹੀ ਇਦਾਂ ਹੈ ਕਿ ਇੱਕ ਵਾਰ 'ਚ ਅਸੀਂ ਇੱਕੋ ਹੀ ਚੀਜ਼ ਵੱਲ ਧਿਆਨ, ਬੋਲਦੇ ਹੋ, ਦੇ ਸਕਦੇ ਹਾਂ। ਹੁਣ ਇਨਸਾਨ ਦੇ ਦੁੱਖ ਦਾ ਕਾਰਨ ਕੀ ਹੈ? ਕਿਉਂਕਿ ਇਨਸਾਨ ਜਦ ਵੀ ਦੁਖੀ ਹੁੰਦਾ ਹੈ ਤਾਂ ਉਹਦਾ ਕਾਰਨ ਇੱਕੋ ਹੀ ਹੁੰਦਾ ਹੈ ਕਿ ਉਹਦਾ ਧਿਆਨ ਉਸ ਵੇਲੇ ਦੁੱਖਾਂ ਦੀ ਤਰਫ ਹੁੰਦਾ ਹੈ, ਆਪਣੇ ਦੁਸ਼ਮਣਾਂ ਦੀ ਤਰਫ ਹੁੰਦਾ ਹੈ ਜਾਂ ਉਹਨਾਂ ਚੀਜ਼ਾਂ ਦੀ ਤਰਫ ਹੁੰਦਾ ਜੋ ਉਹਦੇ ਜੀਵਨ 'ਚ ਦੁੱਖ ਲੈ ਕੇ ਆਉਂਦੀਆਂ ਹੈ। ਜਰਾ ਸੋਚ ਕੇ ਦੇਖੋ, ਜੇ ਬੰਦਾ ਦੁਖੀ ਹੈ ਕਿਸੇ ਚੀਜ਼ ਦੀ ਕਮੀ ਨੂੰ ਲੈ ਕੇ, ਤਾਂ ਬੰਦਾ ਕਮੀ ਨੂੰ ਗਿਣੇਗਾ। ਤਾਂ ਹੁਣ ਅਸੀਂ ਸੁਖੀ ਹੋਣਾ ਚਾਹੁੰਦੇ ਹਾਂ ਤਾਂ ਇੱਕੋ ਹੀ ਉਪਾਅ ਹੈ ਕਿ ਉਸੇ ਵੇਲੇ ਆਪਣੇ ਮਾਈਂਡ ਨੂੰ ਉਹਨਾਂ ਚੀਜ਼ਾਂ ਵੱਲ ਮੋੜ ਦਿਓ ਜੋ ਸਾਡੇ ਕੋਲ ਹੈ।